ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਦਿਨ ਪਹਿਲਾ ਅੱਜ, ਯਾਤਰਾ ਸ੍ਰੀ ਹਜ਼ੂਰ ਸਾਹਿਬ ਦੀ ਲੱਗੇ ਆ ਕਰਨ ਸ਼ੁਰੂ।
ਹੁਣ ਅਸੀਂ ਪਿੰਡੋਂ ਨਿਕਲ ਪਏ ਆਂ ਜੀ ਤੇ ਆਪਣਾ ਰੂਟ ਹੈਗਾ ਵਾਇਆ ਚੰਡੀਗੜ੍ਹ, ਅੰਬਾਲਾ, ਦਿੱਲੀ, ਆਗਰਾ ਤੇ ਰਾਤ ਦੀ ਆਪਣੀ ਸਟੇ ਹੋਊਗੀ ਗਵਾਲੀਅਰ, ਹੈ ਨਾ ਭਾਜੀ?
ਹਾਂਜੀ, ਗਵਾਲੀਅਰ ਗੁਰੂ ਘਰ।
ਗੁਰੂ ਘਰੇ। ਬਸ ਕੋਸ਼ਿਸ਼ ਕਰਾਂਗੇ ਵੀ ਟਾਈਮ ਨਾਲ ਪਹੁੰਚ ਜਾਈਏ, ਤਾਂ ਹੀ ਤੜਕੇ ਤੁਰੇ ਆ।
ਹੋ ਗਿਆ ਜੀ 3 ਵੱਜ ਕੇ 48 ਮਿੰਟ।
3:48 ਹੋ ਗਏ ਆ। ਪਿੰਡ ਪਹਿਲਾਂ ਗੁਰੂ ਘਰੇ ਮੱਥਾ ਟੇਕ ਕੇ, ਅਰਦਾਸ ਬੇਨਤੀ ਕਰਕੇ ਤਾਂ ਆਪਾਂ ਚੱਲ ਆ ਜਿਆ ਬਾ। ਬਾਬਾ ਸੁੱਖ ਰੱਖੇ, ਅੰਗ ਸੰਗ ਸਹਾਈ ਰਹੇ।
ਨਾਦ ਵਿਨੋਦ ਕੋਟ ਆਨੰਦ, ਸਰਬ ਘਟ ਕੀ ਬਾਣੀ ਰੂਪ, ਤਿੱਥੈ ਘਟ ਘੜੀਐ ਬਹੁਤ ਅਨੂਪ, ਤਾ ਕੀਆਂ ਗੱਲਾਂ ਕਥੀਆਂ ਨ ਜਾਇ, ਜੇ ਕੋ ਕਹੈ ਪਿਛੈ ਪਛਤਾਇ। ਤਿੱਥੈ ਘੜੀਐ ਸੁਰਤ ਮਤ ਮਨ ਮੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ, ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਹਾਨ, ਤਾ ਕੇ ਰੂਪ ਨ ਕਥਨੈ ਜਾਹਿ, ਨਾ ਉਹ ਮਰੈ ਨਾ ਠਾਕੇ ਜਾਹਿ, ਜਿਨ ਕੈ।
ਹਾਂਜੀ, ਚੱਬੇਵਾਲ ਆਣ ਕੇ ਆਪਾਂ ਫਿਊਲ ਕਰ ਲਿਆ ਫੁੱਲ ਤੇ ਪਾਉਣੇ ਆ ਚਾਲਾ ਹੁਣ ਅੱਗੇ ਨੂੰ। ਤੇ ਬਾਕੀ ਤੁਹਾਨੂੰ ਦੱਸਾਂਗੇ ਵੀ ਸਾਰਾ ਖਰਚਾ, ਵੀ ਕਿੰਨਾ ਖਰਚਾ ਆਉਂਦਾ ਜਾਂ ਕਿੰਨੇ ਦਾ ਤੇਲ ਲੱਗਦਾ। ਤੇ ਚੱਲਦੇ ਆ ਹੁਣ ਅੱਗੇ ਵੱਲ ਨੂੰ।
ਅੱਜ ਦਾ ਜਾਣੀ ਕਿ ਉੱਥੇ ਗਵਾਲੀਅਰ ਪਹੁੰਚਦੇ ਆ ਤਾਂ ਐਂਡ ਕਰ ਦੇਣਾ ਗਵਾਲੀਅਰ ਜਾ ਕੇ। ਨੈਕਸਟ ਵਲੌਗ ਅਗਲਾ
ਡੇ 2 ਲੈ ਕੇ ਆਵਾਂਗੇ।
ਅਗਲਾ ਡੇ 2 ਦੇਖ ਕੇ ਬਾਅਦ।
ਇਹ ਅਮਨ ਦਾ ਹੀ ਹੈ।
ਅਮਨ ਦਾ ਹੀ ਆ।
1999 ਚ ਬਣਾਇਆ ਸੀ ਇਹ।
ਆ ਮਾਲਕ ਨਾਲ ਬੈਠੇ ਵਿੱਚ।
ਆਪਣੇ ਜਨਮ ਤੋਂ ਪਹਿਲਾਂ ਬਣਾਇਆ।
ਗੱਗੂ ਨੂੰ ਮੈਂ ਮਾਰਾਂ ਅੰਦਰੋਂ। ਗੱਗੂ ਨੂੰ ਮੈਂ ਮਾਰ ਦੂੰਗਾ, ਜਲਦੀ ਆ ਬਾਹਰ। ਪੱਠੇ ਲੈ, ਟਰੈਕਟਰ ਕਿੱਧਰ ਖੜਾ ਤੁਹਾਡਾ ਓਏ?
ਬੈਕ ਸਾਈਡ ਫਾਰਮ ਹਾਊਸ।
ਇੱਥੇ ਲਾ ਦੇ ਵਧੀਆ ਇਹਦੇ ਨਾਲ।
ਉੱਥੇ ਲਾ ਦੀ ਆ, ਉਹ ਗੱਡੀ ਨਿਕਲੀ।
ਉੱਥੇ ਲਾ ਦੇ।
ਉੱਥੇ ਲਾ, ਇੱਥੇ ਲਾਉਣੀ, ਇੱਥੇ ਲਾ ਦੇ, ਜਿੱਥੇ ਮਰਜ਼ੀ ਲਾ ਦੇ।
ਬਾਥਰੂਮ।
ਹੁਣ ਅਸੀਂ ਰੁਕ ਗਏ ਹਾਂ ਜੀ ਅਮਨ ਢਾਬੇ ਤੇ, ਇੱਥੋਂ ਖਾਵਾਂਗੇ ਪਰੌਂਠੇ ਤੇ ਫਿਰ ਚੱਲਦੇ ਹਾਂ ਅੱਗੇ।
ਲਓ ਵੀ ਦੋਸਤੋ,
ਟਾਈਮ ਦੱਸ ਦਿਓ ਮਾੜਾ ਜਿਹਾ।
ਟਾਈਮ ਹੋਇਆ ਹੈਗਾ
7 ਵਜ ਗਏ ਪੂਰੇ।
ਦੋਸਤੋ, ਪ੍ਰਸ਼ਾਦਾ ਛਕ ਲਓ।
ਹੈਂ?
ਦੋਸਤੋ, ਪ੍ਰਸ਼ਾਦਾ ਛਕ ਲਓ।
ਪ੍ਰਸ਼ਾਦਾ ਛਕ ਲਓ।
7 ਵੱਜ ਗਏ?
7 ਵੱਜ ਗਏ ਭਾਜੀ।
ਚਲੋ।
3:30।
ਇੱਥੋਂ ਹੁਣ ਅਸੀਂ ਲੱਗੇ ਹਾਂ ਜਮੁਨਾ ਐਕਸਪ੍ਰੈਸ ਤੇ ਚੜ੍ਹਨ। ਪਹਿਲਾਂ ਇੱਥੇ ਲੱਗੇ ਹਾਂ ਫਿਊਲ ਭਰਾਉਣ, ਭਰਾ ਕੇ ਨਾ ਫਿਰ ਟੈਂਕੀ ਫੁੱਲ ਕਰਕੇ ਤੇ ਫਿਰ ਚੜ੍ਹਦੇ ਹਾਂ ਜਮੁਨਾ ਐਕਸਪ੍ਰੈਸ ਤੇ।
ਆਪਾਂ ਚੜ੍ਹ ਗਏ ਆ ਜੀ ਜਮੁਨਾ ਐਕਸਪ੍ਰੈਸ ਤੇ। ਸਭ ਤੋਂ ਘੈਂਟ ਰੋਡ ਆ ਇਹ, ਨਜ਼ਾਰਾ ਬੜਾ ਆਉਂਦਾ ਇੱਥੇ ਗੱਡੀ ਚਲਾਉਣ ਦਾ। ਆ ਗਿਆ ਜੀ ਟੂਲ ਪਲਾਜ਼ਾ ਤੇ ਮੋਹਰੇ ਇੱਥੇ ਖੜੇ ਆ ਪੁਲਿਸ ਵਾਲੇ।
ਖੜਾ ਦੇ ਕੇ ਤਾਂ
ਹਾਂਜੀ ਸਰ,
ਡਾਕੂਮੈਂਟ ਚੈੱਕ ਕਰਾਉਣਾ ਭਾਈ।
ਤੁਹਾਨੂੰ ਗੱਡੀ ਹੋਰ ਨਾ ਦਾ ਕਹੂਗਾ।
ਹਾਂ, ਕੋਈ ਨਹੀਂ, ਕਰਦੇ ਭਰਾਵਾ, ਆਨਲਾਈਨ ਕਰਨਾ ਤਾਂ ਕੋਈ ਗੱਲ ਨਹੀਂ।
ਹੂੰ
ਭਾਜੀ, ਤੁਸੀਂ ਆਪਣੇ ਫੋਨ 'ਚ ਨਹੀਂ ਉਹ ਕੀਤੇ ਉਹ ਡਾਕੂਮੈਂਟਸ ਸਾਰੇ?
ਨਹੀਂ।
ਕਰੋ ਕੱਢਣ ਦੀ ਲੋੜ ਹੀ ਨਹੀਂ ਲਾਇਸੈਂਸ।
ਆ ਪੁਲਿਸ ਵਾਲਿਆਂ ਨੇ ਰੋਕ ਲਿਆ ਸੀ ਇੱਥੇ ਤੇ ਵਧੀਆ ਬੰਦੇ ਸੀਗੇ।
ਉੱਤਰਾਖੰਡ ਜਾਵੇ।
ਵਧੀਆ ਬੰਦੇ ਸੀਗੇ, ਆਫੀਸਰ ਵਧੀਆ ਸੀਗਾ, ਹਰਿਆਣਾ ਆਫੀਸਰ।
ਬਹੁਤ ਵਧੀਆ ਸੀਗੇ, ਕੋਈ ਤੰਗ ਪਰੇਸ਼ਾਨੀ ਨਹੀਂ ਕੀਤੀ, ਵਧੀਆ ਗੱਲਬਾਤ ਕੀਤੀ। ਇਹ ਨਹੀਂ ਫੀਲ ਹੋਣ ਦਿੱਤਾ ਵੀ ਅਸੀਂ ਅਫਸਰ ਆ ਜਾਂ ਕਿੱਦਾਂ। ਤੇ ਵਧੀਆ ਹੱਥ ਹੁੱਥ ਮਿਲਾਇਆ ਤਾਂ ਕਹਿੰਦੇ ਲਓ ਨਜ਼ਾਰੇ ਤੁਸੀਂ, ਆਪਦੀ ਬਲੌਗਿੰਗ ਕਰੋ, ਕਹਿੰਦੇ ਨਜ਼ਾਰੇ ਲਓ। ਆਹ ਆਪਣੇ ਦੋ ਕੁੱਕਰ ਲੱਗੇ ਹੋਏ ਪਿੱਛੇ ਸੈਂਡਵਿਚ ਬਣਾਉਣ।
ਇੱਧਰ ਵੀ ਆਪਣੇ ਨਾਲ ਜ਼ਿਆਦਾ ਆ।
ਕਹਿੰਦੇ ਗੱਡੀ ਰੋਕਣੀ ਨਹੀਂ, ਤੁਰੀ ਜਾਂਦੀ ਤੇ ਹੀ ਬਣਾ ਬਣਾ ਖਿਲਾਈ ਜਾਣੇ ਆ।
ਜੀ।
ਚੱਲ ਯਾਰ।
ਬ੍ਰੈਡ ਫਟੀਏ ਤੋਂ ਲਈ ਆ ਨਾ ਡੇਪਾਂ ਨਹੀਂ ਆ।
ਹਾਂਜੀ ਹਾਂਜੀ,
ਆਪਾਂ ਜ਼ੋਰ ਤਾਂ ਨਹੀਂ ਦੇਖੋ।
ਠੀਕ ਹੈ ਭਾਜੀ।
ਦੋ ਹਲਵਾਈ ਲਾਇਓ ਪਿੱਛੇ, ਸਨੈਪਚੈਟ ਤੇ ਪਾਉਣਾ।
ਹਾਂਜੀ, ਠੀਕ ਆ।
ਤੂੰ ਹੈ ਨਹੀਂ, ਤੂੰ ਕੰਮ ਦਾ ਹੈ ਨਹੀਂ, ਮੈਂ ਦੇਖ ਲਿਆ ਤੈਨੂੰ।
ਆਹੋ, ਸਹੀ ਆ।
ਹੈ ਹੀ ਨਹੀਂ, ਤੂੰ ਕੰਮ ਦਾ ਹੀ ਹੈ ਨਹੀਂ।
ਤੇ
ਪਿੱਛੇ ਲਾਇਓ ਦੋ ਹਲਵਾਈ।
ਹੋਰ ਨਹੀਂ ਭਾਜੀ ਕੁਝ ਵੀ ਲੈਣਾ।
ਚੀਜ਼ਾਂ ਤਿਆਰ ਕਰਨ ਲੱਗੇ ਉਹ ਜਲਦੀ ਗੱਡੀ ਤੇ।
ਤੇ
ਇੱਥੇ ਲਾ ਮਾੜੀ।
ਹਾਂਜੀ ਹਾਂਜੀ।
ਹਲਵਾਈ ਲੱਗੀ। ਆਪਾਂ ਪਹੁੰਚ ਗਏ ਆ ਜੀ ਮਥੁਰਾ ਤੇ ਇੱਥੇ ਦੇ ਹੈਗੇ ਪੇੜੇ ਮਸ਼ਹੂਰ ਤੇ ਆਪਾਂ ਹੁਣ ਲੱਭ ਰਹੇ ਆ ਪੰਡਤ ਜੀ ਦੇ ਪੇੜੇ, ਦੇਖੋ ਮਿਲਦੇ ਕਿ ਨਹੀਂ ਮਿਲਦੇ।
ਲੱਭ, ਤੈਨੂੰ ਉਹੀ ਤਾਂ ਕਹੀ ਜਾਂਦੇ, ਲੱਭ ਪੇੜੇ।
ਕਿੰਨੇ ਚਾਰ ਦੁਕਾਨਾਂ ਮਸ਼ਹੂਰ ਆ।
ਜਿਹੜੀ ਮਸ਼ਹੂਰ ਆ ਲੱਭ ਲਾ। ਸਟਾਰ ਦੇ ਲੈ ਕੇ।
ਜ਼ਿਆਦਾ ਦੂਰ ਨੂੰ ਨਾ ਜਾਈਂ, ਇੱਥੇ ਨੇੜੇ ਤੇ।
ਲਾਗੇ ਲਾਗੇ ਲੱਭ। ਮਥੁਰਾ ਦੇ ਵਿੱਚ ਪੇੜੇ ਤਾਂ ਸਾਨੂੰ ਮਿਲੇ ਨਹੀਂ, ਕਿਉਂਕਿ ਬਾਜ਼ਾਰ ਦੇ ਵਿੱਚ ਜਾਣਾ ਪੈਣਾ ਸੀ, ਇੰਨਾ ਸਾਡੇ ਕੋਲ ਟਾਈਮ ਹੈ ਨਹੀਂ। ਤੇ ਆਪਾਂ ਪਹੁੰਚ ਗਏ ਹੁਣ ਆਗਰੇ, ਨਾਲੇ ਮੀਂਹ ਪੈ ਰਿਹਾ ਸੀ ਉੱਥੇ ਵੀ, ਆਪਾਂ ਰੁਕੇ ਨਹੀਂ, ਮੇਨ ਬਾਜ਼ਾਰ ਦੇ ਵਿੱਚ ਜਾਣਾ ਪੈਣਾ ਸੀਗਾ। ਤਾਂ ਆਪਾਂ ਹੁਣ ਆਗਰੇ ਗੁਰੂ ਘਰੇ ਐਂਟਰ ਹੋਣ ਲੱਗੇ ਆ। ਗੁਰੂ ਘਰ ਦਾ ਨਾਮ ਹੈਗਾ ਗੁਰੂ ਕਾ ਤਾਲ।
ਵਾਹਿਗੁਰੂ, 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 ਵਾਹਿਗੁਰੂ।
ਆਹ ਸਾਹਮਣੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਆ, ਇਹ ਹੈਗੀ ਆ ਜੀ ਗੁਰਦੁਆਰਾ ਮੰਜੀ ਸਾਹਿਬ। ਤੇ ਇੱਧਰਲੇ ਪਾਸੇ ਹੈਗਾ ਜਿੱਥੇ ਮਹਾਰਾਜ ਨੂੰ ਨਜ਼ਰ ਅੰਦਾਜ਼ ਰੱਖਿਆ ਗਿਆ ਸੀ 9 ਦਿਨ। ਤੇ ਗੁਰਦੁਆਰਾ ਜਿਹੜਾ ਮੰਜੀ ਸਾਹਿਬ ਆ, ਉੱਥੇ ਮਹਾਰਾਜ ਦੀ ਗ੍ਰਿਫਤਾਰੀ ਹੋਈ ਸੀਗੀ। ਉਹ ਦੂਸਰੀ ਸਾਈਡ ਜਿਹੜੀ ਇਮਾਰਤ ਆ, ਉਹ ਸਾਹਮਣੇ ਜਿਹੜੀ ਆ। ਤੇ ਇੱਧਰ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਆ ਗੁਰੂ ਕਾ ਤਾਲ। ਤੇ ਬਾਕੀ ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ। ਇੱਥੇ ਮਹਾਰਾਜ ਨੂੰ ਰੱਖਿਆ ਸੀ 9 ਦਿਨ ਨਜ਼ਰ ਅੰਦਾਜ਼। ਇਹ ਆ ਜੀ ਗੁਰਦੁਆਰਾ ਮੰਜੀ ਸਾਹਿਬ। ਇੱਥੇ ਗੁਰੂ ਤੇਗ ਬਹਾਦਰ ਜੀ ਦੀ ਗ੍ਰਿਫਤਾਰੀ ਹੋਈ ਸੀ ਤੇ ਇੱਥੇ ਉਹਨਾਂ ਦੇ ਸ਼ਸਤਰ ਅੱਜ ਵੀ ਹੈਗੇ ਆ ਜੀ। ਤੁਸੀਂ ਦਰਸ਼ਨ ਕਰ ਸਕਦੇ ਆ ਆਣ ਕੇ।
ਵਾਹਿਗੁਰੂ, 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 ਵਾਹਿਗੁਰੂ।
ਅੰਦਰ ਦਰਬਾਰ ਸਾਹਿਬ 'ਚ ਵੀਡੀਓ ਬਣਾਉਣੀ ਮਨ੍ਹਾ ਆ, ਸੋ ਆਪਾਂ ਤਾਂ ਕਰਕੇ ਅੰਦਰ ਨਹੀਂ ਬਣਾਈ ਵੀਡੀਓ। ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਜੀ।
ਵਾਹਿਗੁਰੂ, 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 ਵਾਹਿਗੁਰੂ।
ਕਲੈਰਿਟੀ ਬਹੁਤ ਆਗਰੇ ਤੋਂ ਬਾਅਦ ਜੀ ਅਸੀਂ ਹੁਣ ਪਹੁੰਚ ਗਏ ਆ ਗਵਾਲੀਅਰ ਕਿਲ੍ਹੇ ਨੂੰ ਜਾ ਰਹੇ ਆ ਉੱਪਰ ਨੂੰ। ਤੇ ਪਹਿਲਾਂ ਆਪਾਂ ਚੱਲਾਂਗੇ ਕਿਲ੍ਹੇ ਦੇ ਵਿੱਚ ਤੇ ਉਸ ਤੋਂ ਬਾਅਦ ਚੱਲਾਂਗੇ ਗੁਰਦੁਆਰਾ ਸਾਹਿਬ।
ਇਹ ਆ ਜੀ ਗਵਾਲੀਅਰ ਕਿਲ੍ਹੇ ਦੇ 52 ਥੰਮ੍ਹ, ਜਿੱਥੇ 52 ਰਾਜਿਆਂ ਨੂੰ ਕੈਦ ਕਰਕੇ ਰੱਖਿਆ ਹੋਇਆ ਸੀਗਾ ਤੇ ਇੱਥੋਂ ਮਹਾਰਾਜ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਛਡਾਇਆ ਸੀਗਾ ਤੇ ਜਿਹਦੇ ਕਰਕੇ ਆਪਾਂ ਬੰਦੀ ਛੋੜ ਦਿਵਸ ਮਨਾਉਂਦੇ ਆ ਦੀਵਾਲੀ ਤੇ। ਇੱਥੋਂ ਛਡਾਇਆ ਸੀ ਮਹਾਰਾਜ ਨੇ ਉਹਨਾਂ ਨੂੰ। ਤੇ ਇਹ ਆ ਕਿਲ੍ਹਾ ਗਵਾਲੀਅਰ ਦਾ।
ਆ ਗਏ ਆ।
ਆਪਾਂ ਵੀ ਐਂ ਹੀ ਜਾਵਾਂਗੇ ਅੰਦਰ। ਤੁਸੀਂ ਤਾਂ ਝੁੱਕ ਕੇ ਆਉਂਦੇ ਸਵਾਈਆ। ਕੁੰਡਾ ਲਾ ਦੇ ਓਏ। ਇਹ ਮੁੰਡੇ ਸਾਨੂੰ ਇੱਥੇ ਮਿਲੇ, ਕਹਿੰਦੇ ਸਾਡੀ ਵੀ ਵੀਡੀਓ ਬਣਾ ਦਿਓ। ਹੁਣ ਅਸੀਂ ਕਿਲ੍ਹਾ ਸਾਰਾ ਘੁੰਮ ਕੇ ਤਾਂ ਹੁਣ ਆ ਗਏ ਹਾਂ ਗੁਰੂ ਘਰੇ, ਜਿਹੜਾ ਕਿਲ੍ਹੇ ਦੇ ਬਿਲਕੁਲ ਨਾਲ ਹੀ ਆ। ਤੇ ਹੁਣ ਕਰਦੇ ਆ ਇੱਥੇ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਅੱਜ ਦੀ ਰਾਤ ਆਪਾਂ ਇਸ ਗੁਰੂ ਘਰ ਹੀ ਰੁਕਾਂਗੇ ਤੇ ਸਵੇਰ ਨੂੰ ਅਰਲੀ ਉੱਠ ਕੇ ਤਾਂ ਚਾਲਾ ਪਾਵਾਂਗੇ ਸ੍ਰੀ ਹਜ਼ੂਰ ਸਾਹਿਬ ਨੂੰ। ਤੇ ਮਿਲਦੇ ਆ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।